ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਟੈਂਡਰ ਘੋਟਾਲੇ ਦੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ। ਤੁਹਾਨੂੰ ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਬਾਅਦ ਵਿੱਚ ਅਦਾਲਤ ਤੋਂ ਈਡੀ ਨੇ 5 ਦਿਨਾਂ ਦਾ ਰਿਮਾਂਡ ਲਿਆ ਸੀ, ਤੇ ਹੁਣ ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸੇ ਹੋਏ ਨੇ ਔਰ ਈਡੀ ਦੇ ਵੱਲੋਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਵੀਰਵਾਰ ਨੂੰ ਈਡੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਟੈਂਡਰ ਘੋਟਾਲੇ ਦੇ ਵਿੱਚ ਪੁੱਛਗਿੱਛ ਦੇ ਲਈ ਸੱਦਿਆ ਗਿਆ ਸੀ ਔਰ ਇਸ ਪੁੱਛ ਪੜਤਾਲ ਤੋਂ ਬਾਅਦ ਜਦੋਂ ਸੰਤੁਸ਼ਟੀਜਨਕ ਜਵਾਬ ਨਹੀਂ ਮਿਲੇ ਤਾਂ ਸ਼ਾਮ ਦੇ ਸਮੇਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਅਗਲੇ ਦਿਨ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ 5 ਦਿਨਾਂ ਦਾ ਰਿਮਾਂਡ ਜੋ ਹੈ ਉਹ ਈਡੀ ਨੂੰ ਮਿਲਿਆ ਸੀ ਭਾਰਤ ਭੂਸ਼ਣ ਆਸ਼ੂ ਦਾ। ਔਰ ਹੁਣ ਪੁੱਛਗਿੱਛ ਦੇ ਦੌਰਾਨ ਵੱਡੀਆਂ ਜਾਣਕਾਰੀਆਂ, ਵੱਡੇ ਖੁਲਾਸੇ ਨਿਕਲ ਕੇ ਸਾਹਮਣੇ ਆਏ ਨੇ ਔਰ ਈਡੀ ਜੋ ਜਾਣਕਾਰੀ ਸਾਂਝੀ ਕਰ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਕਈ ਫਰਜ਼ੀ ਸੰਸਥਾਵਾਂ ਦੇ ਜ਼ਰੀਏ ਬਲੈਕ ਮਨੀ ਨੂੰ ਵਾਈਟ ਮਨੀ ਦੇ ਵਿੱਚ ਤਬਦੀਲ ਕੀਤਾ ਤੇ ਉਹਨਾਂ ਨੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਮ ਉੱਤੇ ਜਾਇਦਾਦਾਂ ਜੋ ਨੇ ਉਹ ਖਰੀਦੀਆਂ ਨੇ। ਖੁਲਾਸਾ ਈਡੀ ਦੇ ਵੱਲੋਂ ਕੀਤਾ ਜਾ ਰਿਹਾ ਹੈ ਔਰ ਈਡੀ ਨੇ ਹੁਣ ਦੇ ਕਰੀਬੀਆਂ ਦੀ ਜਾਂਚ ਵੀ ਆਰੰਭ ਦਿੱਤੀ ਹੈ। ਮਤਲਬ ਇੱਕ ਵਾਰ ਫਿਰ ਮਾਮਲਾ ਜੋ ਹੈ ਉਹ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਕਾਂਗਰਸੀ ਲੀਡਰਾਂ ਦੀ ਗੱਲ ਕਰ ਲਈ ਜਾਵੇ, ਪ੍ਰਗਟ ਸਿੰਘ ਦੀ ਗੱਲ ਕਰ ਲਈ ਜਾਵੇ, ਸੁਖਵਿੰਦਰ ਕੋਟਲੀ ਦੀ ਗੱਲ ਕਰ ਲਈ ਜਾਵੇ, ਪੋਲੀਟੀਕਲ ਵੈਂਡੇਟਾ ਦੇ ਤਹਿਤ ਇਸ ਕਾਰਵਾਈ ਨੂੰ ਉਹ ਦੱਸ ਰਹੇ ਸੀ ਔਰ ਉਹਨਾਂ ਦਾ ਕਹਿਣਾ ਸੀ ਕਿ ਈਡੀ ਦੇ ਵਿਜੀਲੈਂਸ ਦੇ ਹੱਥ ਵੀ ਪਹਿਲਾਂ ਕੁਝ ਨਹੀਂ ਲੱਗਾ ਤੇ ਹੁਣ ਈਡੀ ਜੋ ਹੈ ਉਹ ਦੁਬਾਰਾ ਇਸ ਮਾਮਲੇ ਨੂੰ ਜਾਣਬੁੱਝ ਕੇ ਉਭਾਰ ਰਹੀ ਹੈ, ਕਿਉਂਕਿ ਕੇਂਦਰੀ ਏਜੰਸੀਆਂ ਜੋ ਨੇ ਉਹ ਸਰਕਾਰ ਦੇ ਹੱਥਾਂ ਦੇ ਵਿੱਚ ਖੇਡ ਰਹੀਆਂ ਨੇ। ਮਹਿਜ਼ ਪੋਲੀਟੀਕਲ ਵੈਂਡੇਟਾ ਦੇ ਤਹਿਤ ਕਾਰਵਾਈ ਹੋ ਰਹੀ ਹੈ। ਇਸ ਕੇਸ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੈ ਔਰ ਭਾਰਤ ਭੂਸ਼ਣ ਆਸ਼ੂ ਨੂੰ ਜਾਣਬੁੱਝ ਕੇ ਇਸ ਮਾਮਲੇ ਦੇ ਵਿੱਚ ਫਸਾਇਆ ਜਾ ਰਿਹਾ ਹੈ। ਪਰ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਬਲੈਕ ਮਨੀ ਜੋ ਹੈ ਉਸ ਨੂੰ ਵਾਈਟ ਮਨੀ 'ਚ ਤਬਦੀਲ ਕੀਤਾ ਗਿਆ। ਇਹਦੇ ਨਾਲ ਹੀ ਪਰਿਵਾਰਕ ਮੈਂਬਰਾਂ ਦੇ ਨਾਮ ਉੱਤੇ ਕੁਝ ਸੰਪਤੀਆਂ ਜੋ ਨੇ ਉਹ ਖਰੀਦੀਆਂ ਗਈਆਂ, ਜਾਇਦਾਦਾਂ ਜੋ ਨੇ ਉਹ ਖਰੀਦੀਆਂ ਗਈਆਂ ਨੇ। ਤਾਂ ਹੁਣ ਆਸ਼ੂ ਦੇ ਕਰੀਬੀ ਜੋ ਨੇ ਉਹ ਈਡੀ ਦੀ ਰਡਾਰ ਉੱਤੇ ਨੇ ਔਰ ਉਹਨਾਂ ਦੀ ਜਾਂਚ ਜੋ ਹੈ ਉਹ ਆਰੰਭ ਦਿੱਤੀ ਗਈ ਹੈ। ਔਰ ਇਸ ਵਿਚਾਲੇ ਈਡੀ ਨੂੰ ਜੋ ਆਸ਼ੂ ਦੇ ਕਰੀਬੀਆਂ ਦੇ ਖਾਤਿਆਂ ਦੇ ਵਿੱਚੋਂ ਵਿਦੇਸ਼ੀ ਲੈਣ ਦੇਣ ਦਾ ਵੀ ਪਤਾ ਲੱਗਾ ਹੈ।
ਸੋ ਇੱਕ ਤੋਂ ਬਾਅਦ ਇੱਕ ਖੁਲਾਸੇ ਜੋ ਨੇ ਉਹ ਇਸ ਪੁੱਛਗਿੱਛ ਦੇ ਦੌਰਾਨ ਹੋ ਰਹੇ ਨੇ। 5 ਦਿਨਾਂ ਦਾ ਰਿਮਾਂਡ ਜੋ ਹੈ ਉਹ ED ਨੂੰ ਮਿਲਿਆ ਸੀ ਔਰ ਇਸੇ ਪੁੱਛਗਿੱਛ ਦੇ ਦੌਰਾਨ ਇਹ ਅਹਿਮ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਕਿ ਭਾਰਤ ਭੂਸ਼ਣ ਆਸ਼ੂ ਦੀਆਂ ਮੁਸ਼ਕਲਾਂ ਵਧਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜਦੋਂ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਸੀ ਤਾਂ ਉਸ ਸਮੇਂ ਵੀ ਇਹ ਮਾਮਲਾ ਕਾਫੀ ਪੇਚੀਦਾ ਹੁੰਦਾ ਨਜ਼ਰ ਆ ਰਿਹਾ ਸੀ, ਕਿਉਂਕਿ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਤਾਂ ਆ ਰਹੀਆਂ ਸੀ, ਪਰ ਵਿਜੀਲੈਂਸ ਕੋਈ ਪ੍ਰੂਫ, ਪੁਖਤਾ ਸਬੂਤ ਜੋ ਹੈ ਉਹ ਪੇਸ਼ ਨਹੀਂ ਕਰ ਸਕੀ, ਜਿਸ ਦੇ ਚੱਲਦਿਆਂ ਜ਼ਮਾਨਤ ਜੋ ਹੈ ਉਹ ਭਾਰਤ ਭੂਸ਼ਣ ਆਸ਼ੂ ਨੂੰ ਮਿਲੀ। ਔਰ ਉਸ ਤੋਂ ਬਾਅਦ ਹੁਣ ED ਦੇ ਵੱਲੋਂ ਇਹ ਖੁਲਾਸੇ ਕੀਤੇ ਜਾ ਰਹੇ ਨੇ ਔਰ ਸਬੂਤ ਜੋ ਹੈ ਉਹਨਾਂ ਦੇ ਹੱਥ ਲੱਗਣ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਖਾਤੇ ਖੰਗਾਲੇ ਜਾ ਰਹੇ ਨੇ। ਜੋ ਭਾਰਤ ਭੂਸ਼ਣ ਆਸ਼ੂ ਦੇ ਰਿਸ਼ਤੇਦਾਰ ਨੇ, ਕਰੀਬੀ ਨੇ, ਪਰਿਵਾਰਕ ਮੈਂਬਰ ਨੇ, ਹੁਣ ਉਹਨਾਂ ਦੀ ਜਾਂਚ ਵੀ ਨਾਲ ਹੀ ਆਰੰਭ ਦਿੱਤੀ ਗਈ ਹੈ, ਯਾਨੀ ਕਿ ਉਹਨਾਂ ਦੀਆਂ ਮੁਸ਼ਕਲਾਂ ਵੀ ਵਧਣ ਵਾਲੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ 24 ਜਗ੍ਹਾ ਪਹਿਲਾਂ ਵੀ ਪੰਜਾਬ ਦੇ ਵਿੱਚ ਛਾਪੇਮਾਰੀ ਜੋ ਹੈ ਉਹ ਹੋ ਚੁੱਕੀ ਹੈ। ED ਦੇ ਵੱਲੋਂ ਆਸ਼ੂ ਦੀ ਗ੍ਰਿਫਤਾਰੀ ਤੋਂ ਪਹਿਲਾਂ ਦੀ ਅਗਰ ਅਸੀਂ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਟੈਂਡਰ ਘੋਟਾਲੇ ਮਾਮਲੇ 'ਚ 24 ਅਗਸਤ 2023, 4 ਸਤੰਬਰ 2023 ਤੇ 6 ਸਤੰਬਰ 2023 ਨੂੰ ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੇ ਸਹਿਯੋਗੀਆਂ ਦੇ ਜੋ ਟਿਕਾਣੇ ਨੇ ਉਹਨਾਂ ਦੇ ਉੱਤੇ ਲੁਧਿਆਣਾ, ਮੋਹਾਲੀ, ਨਵਾਂ ਸ਼ਹਿਰ, ਚੰਡੀਗੜ੍ਹ ਦੇ ਵਿੱਚ 24 ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਸੀ ਔਰ ਇਸ ਤਲਾਸ਼ੀ ਅਭਿਆਨ ਦੇ ਦੌਰਾਨ ਨਕਦੀ ਜੋ ਹੈ ਉਹ ਜ਼ਬਤ ਕੀਤੀ ਗਈ ਸੀ, ਬੈਂਕ ਖਾਤਿਆਂ ਵਿੱਚ ਪਈ ਰਕਮ ਨੂੰ ਫਰੀਜ਼ ਕਰ ਦਿੱਤਾ ਗਿਆ ਸੀ ਔਰ ਜਿਹੜੀ ਸੰਪਤੀ ਹੈ, ਸੋਨੇ ਦੇ ਗਹਿਣੇ ਨੇ, ਸੋਨੇ ਦੇ ਸਿੱਕੇ, ਯਾਨੀ ਕਿ ਕੁੱਲ ਰਾਸ਼ੀ ਜੋ ਹੈ ਉਹ ਫਰੀਜ਼ ਕੀਤੀ ਗਈ ਸੀ। ਤੇ ਇਸ ਮਾਮਲੇ ਵਿੱਚ ਜੋ ਜ਼ਬਤ ਕੀਤੀ ਗਈ ਰਕਮ ਸੀ ਔਰ ਫਰੀਜ਼ਿੰਗ ਸਮੇਤ ਬਰਾਮਦਗੀ ਦਾ ਕੁੱਲ 8 ਕਰੋੜ 46 ਲੱਖ ਰੁਪਇਆ ਜੋ ਹੈ, ਇਸ ਤੋਂ ਵੱਧ ਦੀ ਰਕਮ ਨੂੰ ਫਰੀਜ਼ ਕਰ ਦਿੱਤਾ ਗਿਆ ਸੀ, ਉਹ ਬਰਾਮਦ ਜੋ ਹੈ ਹੋਈ ਸੀ। ਔਰ ਅਗਰ ਗੱਲ ਟੈਂਡਰ ਘੋਟਾਲੇ ਦੀ ਕਰ ਲਈਏ ਤਾਂ ਟੈਂਡਰ ਘੋਟਾਲੇ ਵਿੱਚ ਇਹ ਆਰੋਪ ਲਗਾਏ ਜਾ ਰਹੇ ਸੀ ਕਿ ਦੋਸ਼ੀ ਜੋ ਨੇ ਉਹ ਵਾਹਨਾਂ ਦੇ ਜ਼ਰੀਏ ਫਰਜ਼ੀ ਨੰਬਰ ਪਲੇਟ ਲਗਾ ਕੇ ਜੋ ਦਾਣਾ ਮੰਡੀਆਂ ਨੇ ਉਹਨਾਂ ਦੇ ਵਿੱਚੋਂ ਮਾਲ ਇੱਧਰ ਦੀ ਉੱਧਰ ਕਰ ਰਹੇ ਨੇ। ਔਰ ਉੱਥੇ ਹੀ ਜਿਹੜੇ ਦੋਸ਼ੀਆਂ ਨੇ ਟੈਂਡਰ ਲਿਆਉਣ ਤੋਂ ਪਹਿਲਾਂ ਵਿਭਾਗ ਵਿੱਚ ਗਲਤ ਨੰਬਰ ਪਲੇਟ ਜੋ ਹੈ ਉਹ ਲਿਖਵਾਏ ਹੋਏ ਸੀ। ਜਾਂਚ ਤੋਂ ਇਹ ਵੀ ਪਤਾ ਚੱਲਿਆ ਸੀ ਕਿ ਜਿਹੜੇ ਨੰਬਰ ਲਿਖਵਾਏ ਗਏ ਸਨ ਉਹ ਸਕੂਟਰ, ਬਾਈਕ ਤੇ ਦੋ ਪਹੀਆ ਵਾਹਨ ਸੀ। ਜਿਨ੍ਹਾਂ ਵਾਹਨਾਂ ਤੋਂ ਇਹ ਨੰਬਰ ਲੱਗੇ ਹੋਏ ਸੀ ਉਹ ਮਾਲ ਢੋਣ ਦੇ ਲਈ ਜਿਹੜੇ ਨਹੀਂ ਬਣੇ ਹੋਏ ਸੀ ਔਰ ਮਤਲਬ ਇਹ ਸਾਰਾ ਫਰਜ਼ੀਵਾੜਾ ਜੋ ਹੈ ਨਿਕਲ ਕੇ ਸਾਹਮਣੇ ਆਇਆ ਸੀ। ਔਰ ਉਸੇ ਦੇ ਚੱਲਦਿਆਂ ਭਾਰਤ ਭੂਸ਼ਣ ਆਸ਼ੂ ਤੇ ਵੀ ਇਲਜ਼ਾਮ ਲੱਗਦੇ ਨੇ ਔਰ ਪਹਿਲਾਂ ਵਿਜੀਲੈਂਸ ਦੇ ਹੱਥੇ ਚੜ੍ਹਦੇ ਨੇ ਆਸ਼ੂ ਔਰ ਉਸ ਟਾਈਮ ਅਗਰ Congress ਦੀ ਗੱਲ ਕਰ ਲਈਏ ਤਾਂ Congress ਦੇ ਵੱਲੋਂ ਪੋਲੀਟੀਕਲ ਵੈਂਡੇਟਾ ਦੇ ਤਹਿਤ ਕੀਤੀ ਕਾਰਵਾਈ ਦੀ ਗੱਲ ਉਦੋਂ ਵੀ ਆਖੀ ਗਈ ਸੀ। ਉਸ ਦੌਰਾਨ ਆਸ਼ੂ ਨੂੰ ਰਾਹਤ ਦਿਵਾਉਣ ਦੇ ਲਈ ਧਰਨੇ ਪ੍ਰਦਰਸ਼ਨ ਤੱਕ ਕਰ ਦਿੱਤੇ ਗਏ ਸੀ। ਉਸ ਤੋਂ ਬਾਅਦ ਜ਼ਮਾਨਤ ਮਿਲਦੀ ਹੈ ਕੁਝ ਸਮੇਂ ਬਾਅਦ ਆਸ਼ੂ ਨੂੰ ਔਰ ਆਸ਼ੂ ਬਾਹਰ ਆਉਂਦੇ ਨੇ। ਮਾਮਲਾ ਇੱਕ ਵਾਰ ਫਿਰ ਤੂਲ ਫੜਦਾ ਹੈ ਕਿਉਂਕਿ ਵਿਜੀਲੈਂਸ ਦੇ ਥਾਂ ਹੁਣ ED ਦੇ ਵੱਲੋਂ ਇਸ ਮਾਮਲੇ ਦੀ ਜਾਂਚ ਆਰੰਭੀ ਗਈ ਔਰ ਤੁਹਾਨੂੰ ਦੱਸ ਦਈਏ ਕਿ ਪੁੱਛ-ਗਿੱਛ ਦੇ ਲਈ ਵੀਰਵਾਰ ਨੂੰ ਸਵੇਰੇ 11 ਵਜੇ ਸੱਦਿਆ ਜਾਂਦਾ ਹੈ ਔਰ ਆਸ਼ੂ ਜੋ ਨੇ ਉਹ 11 ਵਜੇ ED ਦੇ ਦਫ਼ਤਰ ਪਹੁੰਚਦੇ ਵੀ ਨੇ। ਉੱਥੇ ਸਵਾਲ ਜਵਾਬ ਹੁੰਦੇ ਨੇ। ਜਦੋਂ ਸੰਤੁਸ਼ਟੀ ਨਹੀਂ ਹੁੰਦੀ ED ਦੇ ਅਫਸਰਾਂ ਨੂੰ ਆਸ਼ੂ ਦੇ ਸਵਾਲਾਂ ਤੋਂ, ਤਾਂ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਅਗਲੇ ਦਿਨ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। 7 ਦਿਨ ਦਾ ਰਿਮਾਂਡ ਜੋ ਹੈ ਉਹ ਭਾਰਤ ਭੂਸ਼ਣ ਆਸ਼ੂ ਦਾ ਮੰਗਿਆ ਜਾ ਰਿਹਾ ਸੀ, ਪਰ 5 ਦਿਨ ਦਾ ਰਿਮਾਂਡ ਹੀ ਭਾਰਤ ਭੂਸ਼ਣ ਆਸ਼ੂ ਦਾ ED ਨੂੰ ਮਿਲਦਾ ਹੈ ਔਰ ਉਸ ਦੌਰਾਨ ਇਹ ਵੱਡੇ ਕਹਿ ਸਕਦੇ ਆ ਕਿ ਖੁਲਾਸੇ ED ਦੇ ਵੱਲੋਂ ਹੁਣ ਕੀਤੇ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਇਹ ਜੁਰਮ ਦੀ ਕਮਾਈ ਹੈ ਉਸ ਨੂੰ ਵਾਈਟ ਮਨੀ ਦੇ ਵਿੱਚ ਤਬਦੀਲ ਕੀਤਾ ਗਿਆ ਔਰ ਕੁਝ ਵਿਦੇਸ਼ੀ ਖਾਤਿਆਂ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਆਪਣੇ ਕਰੀਬੀਆਂ ਔਰ ਆਪਣੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਦੇ ਨਾਮ ਉੱਤੇ ਜਾਇਦਾਦਾਂ ਤਾਂ ਖਰੀਦੀਆਂ ਹੀ ਗਈਆਂ, ਉਹ ਤਾਂ ਕਹਿ ਸਕਦੇ ਕਿ ਸੰਪਤੀ ਬਣਾਈ ਹੀ ਗਈ ਔਰ ਵਿਦੇਸ਼ੀ ਖਾਤਿਆਂ ਦੇ ਵਿੱਚ ਵੀ ਪੈਸਾ ਜੋ ਹੈ ਉਹ ਪਹੁੰਚਣ ਦੀ ਗੱਲ ਜੋ ਸਾਹਮਣੇ ਆ ਰਹੀ ਹੈ। ਸੋ ਇਹ ਕਹਿ ਸਕਦੇ ਕਿ ਪੂਰਾ ਮਾਮਲਾ ਹੁਣ ਭਾਰਤ ਭੂਸ਼ਣ ਆਸ਼ੂ ਦੀਆਂ ਇੱਕ ਵਾਰ ਫੇਰ ਮੁਸ਼ਕਲਾਂ ਵਧਾਉਂਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ ਔਰ ਨਾਲ ਦੇ ਨਾਲ Congress ਦੀ ਜਵਾਬਦੇਹੀ ਵੀ ਇੱਥੇ ਤੈਅ ਹੋਏਗੀ ਕਿ ਹੁਣ ਉਹਨਾਂ ਦੀ ਪ੍ਰਤੀਕਿਰਿਆ ਕੀ ਸਾਹਮਣੇ ਆਉਂਦੀ ਹੈ, ਕਿਉਂਕਿ ਦਵਿੰਦਰ ਯਾਦਵ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਇੱਕ ਪੋਸਟ ਪੈਂਦੀ ਹੈ, ਉਹਨਾਂ ਦਾ ਜੋ ਬਿਆਨ ਸਾਹਮਣੇ ਆਉਂਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਦੇ ਨਾਲ Congress ਦਾ ਹਰ ਸਿਪਾਹੀ ਡਟ ਕੇ ਖੜਾ ਹੈ। ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦਾ ਵੀ ਪੋਸਟ ਸਾਹਮਣੇ ਆਉਂਦੀ ਹੈ। ਉਹ ਕਹਿੰਦੇ ਨੇ ਕਿ ਅਸੀਂ ਇਸ ਗ੍ਰਿਫਤਾਰੀ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਭਾਰਤ ਭੂਸ਼ਣ ਆਸ਼ੂ ਦੇ ਨਾਲ ਡਟ ਕੇ ਖੜੇ ਹਾਂ। ਪ੍ਰਗਟ ਸਿੰਘ ਹੁਣਾਂ ਦੀ ਗੱਲ ਕਰ ਲਈਏ ਤਾਂ ਉਹ ਲਗਾਤਾਰ ਸਵਾਲ ਖੜੇ ਕਰ ਰਹੇ ਨੇ ਇਸ ਗ੍ਰਿਫਤਾਰੀ ਨੂੰ ਲੈ ਕੇ ਔਰ ਦਾਅਵਾ ਤਾਂ ਇੱਥੋਂ ਤੱਕ ਕੀਤਾ ਜਾ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਭਾਜਪਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪ੍ਰੈਸ਼ਰਾਈਜ਼ਡ ਕੀਤਾ ਜਾ ਰਿਹਾ ਹੈ, ਇਸ ਕਰਕੇ ਉਹਨਾਂ ਦੀ ਬਾਂਹ ਮਰੋੜੀ ਜਾ ਰਹੀ ਹੈ। ਇਸ ਕਰਕੇ ਇੱਕ ਵਾਰ ਫਿਰ ਇਸ ਮਾਮਲੇ ਨੂੰ ਉਭਾਰ ਕੇ ਝੂਠੇ ਆਰੋਪ ਜੋ ਨੇ ਉਹ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਲਗਾਏ ਜਾ ਰਹੇ ਨੇ। ਪੋਲੀਟੀਕਲ ਵੈਂਡੇਟਾ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਕਿ Congress ਛੱਡੋ ਤੇ ਭਾਜਪਾ 'ਚ ਸ਼ਾਮਲ ਹੋਵੋ, ਭਾਜਪਾ 'ਚ ਸ਼ਾਮਲ ਹੋਵੋਗੇ ਤਾਂ ਕੇਸ ਤੋਂ ਬਚ ਜਾਓਗੇ। ਇਸ ਤਰ੍ਹਾਂ ਦਾ ਪ੍ਰੈਸ਼ਰ ਜੋ ਹੈ ਉਹ ਬਿਲਡ ਕੀਤਾ ਜਾ ਰਿਹਾ ਹੈ। ਸੁਖਵਿੰਦਰ ਕੋਟਲੀ ਦੀ ਗੱਲ ਕਰ ਲਈਏ ਤਾਂ ਜ਼ਿਆਦਾਤਰ ਇਸ ਮਾਮਲੇ ਦੇ ਉੱਤੇ ਸੁਖਵਿੰਦਰ ਕੋਟਲੀ ਹੀ ਪੱਤਰਕਾਰਾਂ ਦੇ ਰੂਬਰੂ ਹੋ ਰਹੇ ਨੇ ਔਰ ਜਦੋਂ ਪੁੱਛਗਿੱਛ ਲਈ ਵੀ ਭਾਰਤ ਭੂਸ਼ਣ ਆਸ਼ੂ ਨੂੰ ਲਿਜਾਇਆ ਗਿਆ ਸੀ, ਉਸ ਤੋਂ ਬਾਅਦ ਜਦੋਂ ਅਦਾਲਤ ਦੇ ਵਿੱਚ ਲਿਜਾਇਆ ਗਿਆ ਉਦੋਂ ਵੀ ਸੁਖਵਿੰਦਰ ਕੋਟਲੀ ਦੇ ਵੱਲੋਂ ਹੀ ਜਵਾਬ ਜੋ ਹੈ ਉਹ ਸਵਾਲਾਂ ਦੇ ਦਿੱਤੇ ਗਏ ਸੀ ਔਰ ਉਹਨਾਂ ਨੇ ਇਸ ਕਾਰਵਾਈ ਨੂੰ ਮਹਿਜ਼ ਪੋਲੀਟੀਕਲ ਵੈਂਡੇਟਾ ਦੇ ਤਹਿਤ ਕੀਤੀ ਕਾਰਵਾਈ ਕਰਾਰ ਦਿੱਤਾ ਸੀ।
ਭਾਰਤ ਭੂਸ਼ਣ ਆਸ਼ੂ ਇਸ ਮਾਮਲੇ ਤੇ ਚੁੱਪ ਸਨ, ਕਿਉਂਕਿ ਸਵਾਲ ਉਹਨਾਂ ਨੂੰ ਵੀ ਕੀਤੇ ਗਏ ਸੀ ਜਦੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਪਰ ਉਹਨਾਂ ਨੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ, ਜਿਸ ਨੂੰ ਲੈ ਕੇ ਸੁਖਵਿੰਦਰ ਕੋਟਲੀ ਇਹ ਦਾਅਵਾ ਕਰ ਰਹੇ ਸੀ ਕਿ ਬੁਲਾਰਾ ਮੈਂ ਹਾਂ, ਸੋ ਜੋ ਤੁਸੀਂ ਸਵਾਲ ਕਰਨੇ ਨੇ ਉਹ ਮੈਂ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਵਾ ਰਿਹਾ ਹਾਂ। ਤੇ ਤੁਹਾਨੂੰ ਦੱਸ ਦਈਏ ਕਿ ਫਿਲਹਾਲ Congress ਜੋ ਭਾਰਤ ਭੂਸ਼ਣ ਆਸ਼ੂ ਦੇ ਨਾਲ ਡਟ ਕੇ ਖੜੇ ਹੋਣ ਦੀ ਗੱਲ ਕਰ ਰਹੀ ਸੀ, ਹੁਣ ED ਦੇ ਖੁਲਾਸਿਆਂ ਤੋਂ ਬਾਅਦ ਕੀ ਤੱਥ ਪੇਸ਼ ਕਰਦੀ ਹੈ ਔਰ ਭਾਰਤ ਭੂਸ਼ਣ ਆਸ਼ੂ ਦੀਆਂ ਮੁਸ਼ਕਲਾਂ ਹੋਰ ਜ਼ਿਆਦਾ ਵੱਧਦੀਆਂ ਨੇ ਜਾਂ ਫਿਰ ਕੋਈ ਅਜਿਹਾ ਰਸਤਾ ਨਿਕਲਦਾ ਹੈ ਕਿ ਭਾਰਤ ਭੂਸ਼ਣ ਨੂੰ ਕੁਝ ਰਾਹਤ ਮਿਲਦੀ ਹੈ, ਦੇਖਣਾ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੋ ਜਾਏਗਾ। ਲੇਕਿਨ ਟੈਂਡਰ ਘੋਟਾਲਾ ਜੋ 500 ਕਰੋੜ ਦੀ ਗੱਲ ਤੋਂ ਸ਼ੁਰੂ ਹੋ ਕੇ 2000 ਕਰੋੜ ਤੱਕ ਦਾ ਇਹ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ ਔਰ ED ਔਰ ਵਿਜੀਲੈਂਸ ਇਹ ਦਾਅਵਾ ਕਰ ਦਿੰਦੀ ਹੈ ਕਿ ਇਹ ਮਾਮਲਾ 2000 ਕਰੋੜ ਤੋਂ ਵੀ ਵੱਧਦਾ ਹੈ। ਇਸੇ ਦੇ ਚੱਲਦੇ ਇਸ ਕੇਸ ਨੂੰ ਬਹੁ ਕਰੋੜੀ ਵੀ ਕਿਹਾ ਜਾ ਰਿਹਾ ਹੈ, ਬਹੁ ਕਰੋੜੀ ਟੈਂਡਰ ਘੋਟਾਲਾ। ਇਸ ਮਾਮਲੇ ਦੀ ਹੁਣ ਜਾਂਚ ਜੋ ਹੈ ਉਹ ED ਦੇ ਹੱਥਾਂ ਦੇ ਵਿੱਚ ਹੈ ਔਰ ED ਦੇ ਵੱਲੋਂ ਬਕਾਇਦਾ ਕਹਿ ਸਕਦੇ ਆ ਕਿ ਅਹਿਮ ਖੁਲਾਸੇ ਪੈਂਦੀ ਸੱਟੇ ਕਰ ਦਿੱਤੇ ਗਏ ਨੇ। ਹੁਣ ਸਬੂਤ ਕੀ ਪੇਸ਼ ਕੀਤੇ ਜਾਂਦੇ ਨੇ, ਕਿਉਂਕਿ 7 ਤਰੀਕ ਨੂੰ ਹੁਣ ਦੁਬਾਰਾ ਅਦਾਲਤ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਪੇਸ਼ ਕੀਤਾ ਜਾਵੇਗਾ। ਇਸ ਦੌਰਾਨ ਕੁਝ ਪੁਖਤਾ ਸਬੂਤ ਵੀ ED ਦੇ ਹੱਥ ਲੱਗਦੇ ਨੇ, ਅਦਾਲਤ ਦੇ ਵਿੱਚ ਉਹ ਸਬੂਤ ਪੇਸ਼ ਕੀਤੇ ਜਾਂਦੇ ਨੇ ਜਾਂ ਫਿਰ ਇਹ ਬਿਆਨਬਾਜ਼ੀਆਂ ਤੱਕ ਹੀ ਗੱਲ ਸੀਮਿਤ ਰਹਿ ਜਾਏਗੀ, ਇਹ ਦੇਖਣਾ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੋਏਗਾ। ਜੋ ਵੀ ਇਸ ਮਾਮਲੇ ਨੂੰ ਲੈ ਕੇ ਹੋਰ ਅਪਡੇਟਸ ਹੋਣਗੇ, ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ TV Punjab.